ਕਾਮਰੇਡ ਸੋਹਲ ਦੀ ਸ਼ਰਧਾਂਜਲੀ ਸਮਾਗਮ ਵਿੱਚ ਪਹੁੰਚੇ ਮੇਰੇ ਦੋਸਤੋ, ਬੁਲਾਰਿਆਂ ਨੇ ਕਾਫੀ ਵਿਸਤਾਰ 'ਚ ਗੱਲਾਂ ਕੀਤੀਆਂ ਨੇ। ਆਪਾਂ ਜਿਹੜੇ ਜਿਹੜੇ ਤੇ ਇਹਨੂੰ ਨੇੜਿਓਂ ਇਨਕਲਾਬੀ ਜ਼ਿੰਦਗੀ ਨੂੰ ਜਾਣਦੇ ਜਾਂ ਜਿੰਨਾ ਨੇੜਿਓਂ ਪਛਾਣਦੇ ਨੇ, ਉਹਨਾਂ ਨੂੰ ਪਤਾ ਹੈ, ਇਹ ਕਹਿਣਾ ਸੌਖਾ ਇਨਕਲਾਬੀ ਜਿਹੜੀ ਜ਼ਿੰਦਗੀ ਜੀਣੀ। ਦੋ ਚੀਜ਼ਾਂ 'ਚ, ਇੱਕ ਤੇ ਜਿਹੜੀ ਪਹਿਲਾਂ ਗੱਲ ਪ੍ਰੋਫੈਸਰ ਬਾਵਾ ਜੀ ਕਰਕੇ, ਜਦੋਂ ਫੈਸਲਾ ਹੋ ਜਾਂਦਾ, ਫੈਸਲਾ ਕਰਦੇ ਕਿ ਮੁੜ ਵੀ ਆਉਂਦੇ ਆ, ਮੁੜਦੇ ਵੀ ਹੈਗੇ, ਪਰ ਇਨਕਲਾਬੀ ਜ਼ਿੰਦਗੀ ਜੀਣੀ ਜਿੰਨਾ ਬੰਦਾ ਸ਼ਬਦ ਨੇ ਉਹਦੇ ਨਾਲੋਂ ਕਿਤੇ ਔਖੀ ਆ। ਜਿੱਦਾਂ ਦਾ ਜਿਹੜੇ ਆ ਜੰਗਲਾਂ 'ਚ ਰਹਿੰਦੇ ਆ, ਉਹਨਾਂ ਦੇ ਨਾਲ ਸਾਡੇ ਬਹੁਤੇ ਬੰਦੇ ਜਿਹੜੇ ਆ 2 ਦਿਨ ਨਹੀਂ ਕੱਟਦੇ, ਜਿਨ੍ਹਾਂ ਨੂੰ ਪਹਿਲਾਂ ਪਤਾ ਵੀ ਜਿੱਦਾਂ ਦਾ ਉਹ ਖਾਣਗੇ ਉਦਾਂ ਦਾ ਖਾਣਾ ਬਣੂਗਾ, ਖਾਣਾ ਵੀ ਉਦਾਂ ਦਾ। ਜੇ ਉਹ ਚੌਲ ਖਾਂਦੇ ਆ ਤੇ ਵਿੱਚ ਜਿਹੜੀਆਂ ਨੇ ਅੱਧੀਆਂ ਨਿੱਕੇ ਨਿੱਕੇ ਕਿਣਕੇ ਜਿਹੜੇ ਉੱਥੇ ਦੇ ਪੱਥਰ ਆ, ਉਹ ਨਾਲ ਨਾਲ ਖਾਣੇ ਪੈਂਦੇ ਆ, ਉਹ ਨਿਕਲਦੇ ਨਹੀਂ ਕਿਤੇ ਜਦੋਂ ਸਾਫ਼ ਕਰਦੇ ਆ। ਇੱਥੇ ਵੀ ਜਿਹੜੀ ਸੋਹਲ ਜੀ ਉਹਨਾਂ ਨੇ ਜ਼ਿੰਦਗੀ ਜੀ ਆ। ਮੇਰੀ ਬੇਨਤੀ ਬਸ ਮੈਂ ਥੋੜ੍ਹਾ ਜਿਹਾ ਇੱਕ ਹੋਰ, ਤੁਸੀਂ ਥੱਕੇ ਹੋਏ ਬਹੁਤ ਆ, ਮੈਨੂੰ ਪਤਾ, ਸਾਰੇ ਬੁਲਾਰੇ ਬੋਲੇ, ਥੋੜ੍ਹਾ ਜਿਹਾ ਮੈਂ ਗੱਲ। ਸੋਹਲ ਉਹਨਾਂ ਨੇ ਜਦੋਂ ਫੈਸਲਾ ਲਿਆ ਹੈਗਾ, ਇਹ ਜ਼ਿੰਦਗੀ 'ਚ ਇਹ ਨਹੀਂ ਵੀ ਤੁਸੀਂ ਆਰਾਮ ਨਾਲ ਪਤਾ ਨਹੀਂ ਕਿਹੜੇ ਘਰ ਆਰਾਮ ਨਾਲ ਜਿੱਥੇ ਰਿਹਾ ਜਾ ਸਕਦਾ, ਉੱਥੇ ਜਾ ਕੇ ਪ੍ਰਸ਼ਾਦੇ ਛਕੋਗੇ। ਤੁਹਾਨੂੰ ਇੱਥੇ ਰਹਿੰਦੇ ਆ ਤੁਸੀਂ, ਪਤਾ ਨਹੀਂ ਚਾਹ ਵੀ ਕਿੱਦਾਂ ਦੀ ਮਿਲਣੀ ਆ, ਮਿਲਣੀ ਹੈ ਕਿ ਨਹੀਂ ਮਿਲਣੀ, ਰੋਟੀ ਕਿੱਦਾਂ ਦੀ ਮਿਲਣੀ ਆ। ਅੱਛਾ, ਇਹ ਜ਼ਿੰਦਗੀ ਨੂੰ ਤੁਸੀਂ 2 ਸਾਲ ਜਿਹੜਾ 3 ਸਾਲ, ਉਹ ਕਹਿ ਲੂਗਾ ਜਦ 3 ਸਾਲ ਹੀ ਆ, 1.5 ਸਾਲ ਮੈਨੂੰ ਹੋ ਗਿਆ, 1.5 ਸਾਲ ਹੋਰ ਰਹਿ ਗਿਆ। ਉਹ ਕਹਿੰਦੇ ਹੈਗੇ ਵੀ ਕਿਸੇ ਨੂੰ 3 ਸਾਲ ਦੀ ਕੈਦ ਹੋ ਗਈ ਤੇ ਉਹਨਾਂ ਨੇ ਨਾ ਮੂੰਹ ਲਮਕਾ ਲਿਆ। ਕਹਿੰਦਾ, ਕੀ ਗੱਲ ਹੈ? ਕਹਿੰਦਾ, ਯਾਰ ਕਾਹਦਾ ਕਰਕੇ ਮੂੰਹ ਲਮਕਾਇਆ ਤੁਸੀਂ? 3 ਸਾਲ ਕਿਹੜੇ ਆ, ਬਸ ਆ ਗਏ। 1.5 ਸਾਲ ਤੋਂ ਪਹਿਲਾਂ ਲੰਘਿਆ, ਦੁਬਾਰਾ ਅਪੀਲ ਕੀਤੀ, ਅਪੀਲ ਤੇ 1.5 ਸਾਲ ਹੋਰ ਰਹਿ ਗਿਆ, ਯਾਰ ਤੁਸੀਂ ਕੜਾਹ ਬਣਾਓ ਤੁਸੀਂ, ਮੈਂ ਗਏ ਗਏ ਹੈਗੇ। ਜਦੋਂ ਮਿੱਥੀ ਚੀਜ਼ ਲੰਘਦੀ ਹੈ ਉਦੋਂ ਹੋਰ ਗੱਲ, ਜਦੋਂ ਤੁਸੀਂ ਸਾਰੀ ਜ਼ਿੰਦਗੀ ਹੈ, ਇਹ ਬਹੁਤ ਵੱਡੀ ਗੱਲ ਹੁੰਦੀ ਹੈ।
70 ਸਾਲ ਉਹਨਾਂ ਨੇ ਲਾਏ ਇੱਧਰ। ਤੇ ਜ਼ਿਆਦੀ ਵੱਡੀ ਗੱਲ ਆ ਵੀ ਇਹਨਾਂ ਨੇ ਉਦੋਂ ਆ ਜਦੋਂ ਲਾਈਨ ਸੋਧਵਾਦੀਆਂ ਨਾਲ ਖਿੱਚੀ ਸੀ। ਇਹ ਕੋਈ ਨਿੱਕੀ ਗੱਲ ਨਹੀਂ, ਉਦੋਂ ਉਹਨਾਂ ਦਾ ਹੱਲਾ ਕਿੰਨਾ ਵੱਡਾ ਸੀਗਾ। ਉਹ ਕਹਿੰਦੇ ਮੱਛਰ, ਮੈਂ ਵਾਹਵਾ ਚਿਰ ਸੋਧਵਾਦੀਆਂ 'ਚ ਫਸਿਆ ਰਿਹਾ ਆਪ ਆਪਣੀ ਜਵਾਨੀ ਦੇ ਟਾਈਮ 'ਚ। ਇਸ ਘੇਰੇ ਵਾਲੇ ਜਿਹੜੇ ਬੈਠੇ ਸਾਰੇ ਇੱਧਰ ਵਾਲੇ ਘੇਰੇ ਵਾਲੇ ਆ, ਮੈਂ ਉੱਧਰੋਂ ਧੱਕੇ ਧੁੱਕੇ ਖਾ ਕੇ ਆਇਆ। ਬਈ ਉਹ ਉਦੋਂ ਕਹਿੰਦੇ ਵੀ ਇਹ ਜਿਹੜੇ ਮੈਂ ਕਹਿਣਾ ਉਹਨਾਂ ਨੂੰ ਸਾਡੇ ਫੌਜਾ ਸਿੰਘ ਭੁੱਲਰ ਹੁੰਦਾ ਸੀ ਅੰਮ੍ਰਿਤਸਰ, ਪੁਰਾਣਾ ਲੀਡਰ, ਕਾਮਰੇਡ ਪੁਰਾਣੇ ਜਾਣਦੇ ਹੋਣਗੇ ਉਹਨਾਂ ਨੂੰ। ਹੁਣ ਮੈਂ ਕਿਹਾ ਵੀ ਇਹ ਨਕਸਲਬਾੜੀ ਕੌਣ ਹੁੰਦੇ ਆ? ਉਹ ਕਹਿੰਦਾ ਮਤਲਬ ਏਦਾਂ ਦਾ ਉਦਾਹਰਨ ਦਿੱਤੀ ਵੀ ਜਿਹੜਾ ਇੱਕ ਦਿਨ ਊਂ ਹੀ ਵਾਹਣ ਤੋਂ ਦੀ ਜਿਹੜਾ ਲੀੜੇ ਲਾਹੇ ਆ ਤੇ ਭੱਜਾ ਜਾਵੇ ਵੀ ਬੱਲੇ ਬੱਲੇ, ਲੋਕ ਕਹਿਣ ਵੀ ਬੜਾ ਵੱਡਾ ਭਲਵਾਨ ਆ, ਉਹ ਪ੍ਰਾਪਤੀ ਕੋਈ ਨਾ ਹੋਵੇ, ਉਹਨੂੰ ਕਹਿੰਦੇ ਨਕਸਲਬਾੜੀ ਦੇ। ਮਤਲਬ ਉਹ ਦੂਜੇ ਪਾਸੇ ਕਰਕੇ ਸਮਝਾਉਣਾ, ਘਟਾ ਕੇ ਘਟਾ ਕੇ ਸਮਝਾਉਂਦੇ ਸੀ। ਇਹਨਾਂ ਨਾਲ ਰਹਿੰਦਿਆਂ ਮੈਂ ਤੇ 79 ਦੀ ਗੱਲ ਆ, ਜਵਾਨੀ ਜਦੋਂ ਗੱਲਾਂ ਇਨਕਲਾਬੀ ਕਰਦੇ, ਅਸੀਂ ਉਸ ਵੇਲੇ ਫੈਸਲਾ ਕਰ ਲਿਆ ਵੀ ਠੀਕ ਇੱਧਰ ਲਾਉਣੀ ਆ, ਲਾਈਫ ਲਾਉਣੀ ਆ ਸਾਰੀ। ਕਰਦਿਆਂ ਕਰਦਿਆਂ ਇਹਨਾਂ ਦੀ ਆਪਣੀ ਲਾਈਫ ਨੇੜੇ ਵੇਖੀ, ਮੈਂ ਇਹ ਇਨਕਲਾਬ ਕਰਨ ਵਾਲੀਆਂ ਸ਼ਕਲਾਂ ਨੇ, ਮਤਲਬ ਉਹਨਾਂ ਦਾ ਰਹਿਣਾ, ਉਹਨਾਂ ਦਾ ਕਰਨਾ, ਸਾਰਾ ਕੁਝ ਹੀ। 90 'ਚ ਆਣ ਕੇ ਸਰਜੀਤ ਨੂੰ ਮੈਂ ਬਹੁਤ ਨੇੜਿਓਂ ਵੇਖਿਆ। ਸੌਰੀ, ਮੈਂ ਥੋੜ੍ਹੀ ਜਿਹੀ ਗੱਲ ਕਰ ਲਾਂ ਜੀ। ਸਰਜੀਤ ਨੂੰ ਸਾਡੀ ਚੰਡੀਗੜ੍ਹ ਮੀਟਿੰਗ, ਅਸੀਂ ਕਿਹਾ ਜੀ ਆਹ ਕੀ ਬਣ ਗਿਆ, ਉਦੋਂ ਆਪਣਾ ਸੋਵੀਅਤ ਯੂਨੀਅਨ ਵਾਲਾ ਢਹਿ ਗਿਆ ਸਾਰਾ ਹੀ। ਮੇਰੇ ਲਾਗੇ ਕਰਨੈਲ ਸੀਪੀਆਈ ਦਾ ਰਹਿੰਦਾ ਹੁੰਦਾ ਸੀ ਅੰਮ੍ਰਿਤਸਰ। ਮੈਂ ਉਹਦਾ ਅੰਮ੍ਰਿਤਸਰ 14-15 ਸਾਲ ਲਾ ਕੇ ਆਇਆ, ਉੱਧਰ ਹੀ ਤੁਰਿਆ ਮੈਂ ਇੱਧਰ। ਉਹ ਕਹਿੰਦਾ ਬੁੱਟਰ ਆਹ ਕੀ ਬਣ ਗਿਆ, ਸਾਰਾ ਕੁਝ ਡਿੱਗ ਗਿਆ ਕਹਿੰਦਾ। ਅੱਛਾ, ਮੈਨੂੰ ਆਪ ਸੱਚੀ ਅਸੀਂ ਤਾਂ ਇਨਕਲਾਬ ਚੱਲਦਾ ਸਮਝਦੇ ਸੀ ਨਾ ਸਾਰੇ ਜਿਹੜੇ ਆ, ਜਿਹੜੇ ਇੱਕ ਇੱਧਰ ਜਿਹੜੀ ਨਕਸਲਾਈਟ ਜਿਹੜੀ ਧਿਰ ਸੀ, ਉਹ ਸਮਝਦੇ ਵੀ 54 ਤੋਂ ਬਾਅਦ ਹੈ ਨਹੀਂ ਕੁਛ। ਜਦੋਂ ਉਹਨਾਂ ਨੂੰ ਮੈਂ, ਸਾਡਾ ਚੰਡੀਗੜ੍ਹ ਮੀਟਿੰਗ, ਇਹਨੂੰ ਮੈਂ ਸਵਾਲ ਉੱਠ ਕੇ ਕੀਤਾ, ਮੈਂ ਸਰਜੀਤ ਜੀ ਵੀ ਆਹ ਕੀ ਬਣ ਗਿਆ ਇਨਕਲਾਬ, ਤਾਂ ਉਹਦੇ ਡਿੱਗ ਗਿਆ ਸਾਰਾ ਕੁਝ ਹੀ। ਕਹਿੰਦਾ ਮੇਰੇ ਮੂੰਹ ਕਦੀ ਤੂੰ ਸੁਣਿਆ ਕਦੀ ਮੈਂ ਇਨਕਲਾਬ ਦੀ ਗੱਲ ਕੀਤੀ ਕਦੀ? ਮੈਂ ਕਮਾਲ ਦੀ ਗੱਲ ਆ, ਬੁੱਢੜਾ ਸਾਨੂੰ ਕਿਉਂ ਮਾਰਿਆ ਇੱਥੇ ਤੂੰ ਸਾਨੂੰ ਫਸਾ ਕੇ ਕਿਤੇ। ਅਸੀਂ ਸਾਡੀ ਹੁਣ ਤੱਕ ਅਸੀਂ ਇੱਧਰ ਕਾਹਦਾ ਕਰਕੇ ਲੱਗੇ ਰਹੇ, ਇਨਕਲਾਬ ਦੀ ਗੱਲ ਹੀ ਕੋਈ ਨਹੀਂ ਗੀ। ਫਿਰ ਅਸੀਂ ਉੱਠੇ ਇੱਥੇ ਕੀ ਕਰਦੇ ਆ? ਐਵੇਂ ਭਰਾਵੋ ਜਗੀਰਦਾਰੀ ਤੇ ਕਹਿੰਦਾ ਵੀ ਇੱਕ ਜ਼ਰੂਰੀ ਨਹੀਂ ਆ ਜਗੀਰਦਾਰ ਦੀ ਬਿਨ ਮੁਆਵਜ਼ਾ, ਮੁਆਵਜ਼ਾ ਜਿਹੜੀ ਜ਼ਮੀਨ ਖੋਹਣੀ ਆ, ਮੁਆਵਜ਼ਾ ਦੇ ਕੇ ਵੀ ਲਈ ਜਾ ਸਕਦੀ ਹੈ। ਇਹ ਸਾਰੀਆਂ ਗੱਲਾਂ ਨੇ ਮਤਲਬ ਸਹਿ ਸਹਿ ਜਿਹੜਾ ਵਾ ਇੱਧਰ ਹੈ। ਮੇਰਾ ਕਹਿਣ ਦਾ ਮਤਲਬ ਆ, ਇਹਨਾਂ ਨੇ ਜਦੋਂ ਲਾਈਨ ਖਿੱਚੀ ਤੇ ਉਹਦਾ ਮੁਕਾਬਲਾ ਕੀਤਾ, ਇਹ ਵੱਡੀਆਂ ਗੱਲਾਂ ਨੇ, ਇਹ ਕੋਈ ਛੋਟੀਆਂ ਗੱਲਾਂ ਨਹੀਂ ਹੈਗੀਆਂ। ਸੋਹਲ ਹੋਣਾਂ ਨੇ ਜਿਹੜਾ ਕੀਤਾ ਮੁਕਾਬਲਾ। ਦੂਜੀ ਗੱਲ ਮੈਂ ਇਹ ਕਰਦਾ ਵੀ ਕਈ ਵਾਰੀ ਲੱਗਦਾ ਇਹ ਆ ਵੀ ਖੱਬੇ ਕੱਟੜਵਾਦ ਆ ਮਾਓਵਾਦੀਆਂ ਜਿਹੜੇ ਉੱਥੇ ਹਥਿਆਰ ਚੁੱਕੇ ਹੋਏ ਜਿਨ੍ਹਾਂ ਨੇ, ਉਹਨਾਂ ਬਾਰੇ ਕਈ ਬੁੱਧੀਜੀਵੀਆਂ ਦੀ, ਮੈਨੂੰ ਲੱਗਦਾ ਸਮਝ ਏਦਾਂ ਦੀ ਵੀ ਨਹੀਂ ਨਹੀਂ ਜੀ, ਉਹ ਮੰਨਦੇ ਨਹੀਂ ਗੇ ਗੱਲ ਨੂੰ। ਅਸੀਂ ਕਹਿੰਦੇ ਵੀ ਉਹ ਆਪੇ ਸਮੀਖਿਆ ਕਰਨਗੇ। ਕੁਰਬਾਨੀਆਂ ਸਿੱਧੀਆਂ ਹਿੱਕਾਂ 'ਚ ਗੋਲੀਆਂ ਖਾਣੀਆਂ, ਜਦੋਂ ਖਾਂਦੇ ਆ, ਉਹਨਾਂ ਦੇ ਨਾਲ ਦੇ ਸਾਥੀ ਸ਼ਹੀਦ ਹੁੰਦੇ ਆ, ਉਹ ਸੱਚੀ ਲਾਜ਼ਮੀ ਉਹ ਸਮੀਖਿਆ ਕਰਨਗੇ। ਉਹਨਾਂ ਨੇ ਵੀ ਇਤਿਹਾਸ ਚੋਂ ਪੜ੍ਹਿਆ ਹੋਇਆ ਵੀ ਖੱਬਾ ਕੱਟੜਵਾਦ ਕੀ ਆ, ਸੱਜਾ ਗਰਾਇਆ ਕੀ ਆ। ਇਤਿਹਾਸ ਚੋਂ ਹਰ ਇੱਕ ਹੀ ਸਿੱਖਦਾ ਤੇ ਉੱਥੇ ਨਹੀਂ ਖੜਿਆ ਹੁੰਦਾ। ਇੱਕ ਸਾਥੀ ਬੋਲ ਕੇ ਗਿਆ ਵਾ, ਨਾ ਇਹ 49 ਵਾ, ਨਾ ਇਹ 67 ਵਾ। ਡਿਵੈਲਪ ਦੇ ਹੁੰਦੇ ਆ ਨਾ, ਸਾਡੇ ਝੋਲੀ ਜਿਹੜਾ ਵਾ ਤਜਰਬਾ ਤੇ ਜ਼ਿੰਦਗੀ ਦਾ ਪੈਂਦਾ ਆ ਨਾ, ਕੋਈ ਇਦਾਂ ਦੀ ਗੱਲ ਤੇ ਨਹੀਂ ਗੀ। ਪੂਰਾ ਪੂਰਾ ਸਮਾਜ ਵੀ ਡਿਵੈਲਪ ਹੁੰਦਾ, ਚਾਹੇ ਚੱਕਰਦਾਰ ਢੰਗ ਨਾਲ ਉਹ ਡਿਵੈਲਪ ਹੁੰਦਾ ਸਾਰਾ ਕੁਝ। ਸੋ ਅਸੀਂ ਵੀ ਚਲੋ ਮੈਂ ਨਹੀਂ ਕਹਿੰਦਾ, ਸਭ ਨੂੰ ਹੱਕ ਵਾ ਵੀ ਸਮਾਜ 'ਚ ਜਿਹੜੀਆਂ ਤਬਦੀਲਾਂ ਨੂੰ ਧਿਆਨ 'ਚ ਰੱਖੀਏ, ਪਰ ਇੱਕ ਪੱਕੀ ਗੱਲ ਆ, ਜਿੰਨਾ ਚਿਰ ਇਹ ਜਮਾਤਾਂ, ਇਹ ਜੰਗ ਹੋਊ ਤੇ ਜੰਗ 'ਚ ਅਸੀਂ ਜਿੱਤਾਂਗੇ, ਇਹਦੇ 'ਚ ਕੋਈ ਦੂਜੀ ਰਾਏ ਨਹੀਂ। ਸਾਡੇ ਵਰਗੇ ਜਿਹੜੇ, ਉਹ ਗੱਲ ਵੱਖਰੀ ਆ ਵੀ ਜਿਹੜੇ ਅਸੀਂ ਮੱਧ ਸ਼੍ਰੇਣੀ 'ਚੋਂ ਆ ਨਾ, ਜਦੋਂ ਦਿਖਦਾ ਵੀ ਯਾਰ ਉਹ ਡਿੱਗ ਗਏ ਯਾਰ ਫੇਰ, ਜਿੱਦਾਂ ਮੈਂ ਸੋਵੀਅਤ ਯੂਨੀਅਨ ਦੀ ਗੱਲ ਕਰਦਾ ਸੀਗਾ ਵੀ ਆ ਹੋ ਗਿਆ, ਤੇ ਜਿਹੜੇ ਮੱਧ ਸ਼੍ਰੇਣੀ ਜਿਹਨਾਂ ਨੂੰ ਪਿੱਛੇ ਮੁੜਨ ਲਈ ਗੁੰਜਾਇਸ਼ ਹੁੰਦੀ ਹੈ ਨਾ, ਪਿੱਛੇ ਮੁੜ ਜਾਂਦੀ, ਪੁਲ ਨਹੀਂ ਟੁੱਟਾ ਹੁੰਦਾ, ਉਹ ਦਿਲ ਜ਼ਿਆਦਾ ਛੱਡਦੇ ਆ ਫਿਰ। ਜਾਂ ਤੇ ਬਹੁਤ ਸਿਰੇ ਦੇ ਉਹ ਮਜ਼ਦੂਰ ਜਮਾਤ ਦੀ ਜਿਹੜੀ ਸੋਚ ਵਾ ਉਹਨੂੰ ਪਰਣਾਏ ਹੋਣ, ਉਹਦੇ ਵਿੱਚ ਜਿਹੜੀਆਂ ਉੱਪਰੀਆਂ ਜਮਾਤਾਂ ਨੇ ਉਹਨਾਂ ਦੀਆਂ ਆਦਤਾਂ ਜ਼ਿੰਦਗੀ ਚੋਂ, ਆਦਤਾਂ ਚੋਂ ਬਾਹਰ ਨਿਕਲੀਆਂ ਹੋਣ। ਮੇਰੀਆਂ ਆਪਣੀਆਂ ਵੀ ਸ਼ਾਇਦ ਨਾ ਇਦਾਂ ਦੀਆਂ ਹੋਣ। ਸੱਚੀਓ ਮੈਂ ਕਈ ਵਾਰ ਸੋਚਦਾ ਹੁੰਦਾ ਕਿ ਮੈਂ ਜ਼ਿੰਦਗੀ ਦਾ ਹੁਣ ਵੱਡਾ ਹਿੱਸਾ ਵਾ ਘਰ ਹੀ ਬਹਿ ਕੇ ਸ਼ਾਮਾਂ ਨੂੰ ਰੋਟੀ ਖਾਂਦਾ। ਕੱਲ੍ਹ ਨੂੰ ਕਿਤੇ ਬਾਹਰ ਨਿਕਲਣਾ ਪੈ ਜੇ, ਪਤਾ ਮਤਲਬ ਹੋਰ ਤਰ੍ਹਾਂ ਹੋਣਾ ਲੱਗ ਪੈਂਦਾ, ਦਵਾਈ ਵੀ ਨਾਲ ਚੁੱਕਣੀ ਆ ਜੀ। ਆਹ ਦਵਾਈ ਅੱਜ ਮੈਂ ਕਿਤੇ ਇੱਥੇ ਰਹਿਣਾ, ਪਟਿਆਲੇ 'ਚ ਰਹਿਣਾ, ਸਾਰਾ ਕੁਝ ਦਵਾਈ ਇਕੱਠੀ ਕਰਾਂ, ਆਹ ਇਕੱਠੀ ਕਰਾਂ। ਤੁਸੀਂ ਜਦੋਂ ਜ਼ਿੰਦਗੀ 'ਚ ਤੁਹਾਡੀ ਜਿਹੜੀ ਸਖਤੀ ਤੋਂ ਤੁਸੀਂ ਬਦਲ ਕੇ ਦੂਜੀ ਜ਼ਿੰਦਗੀ ਜੀਂਦੇ ਆ, ਉਹਦੇ 'ਚ ਨਾਲ ਦੀ ਨਾਲ ਸੋਚ ਵੀ ਦੂਜੀ ਆਉਂਦੀ ਹੈ, ਉਹ 'ਚ ਢਿੱਲਾਪਣ ਵੀ ਆਉਂਦਾ। ਸੋ ਮੈਂ ਤਾਂ ਇਹ ਕਹਿੰਦਾ, ਸੱਚੀ ਸ਼ਰਧਾ ਜਿਹੜੀ ਆ, ਇਹ ਦਿਲੋਂ ਅਸੀਂ ਕਰਦੇ ਤੇ ਅਸੀਂ ਕੋਸ਼ਿਸ਼ ਕਰੀਏ। ਆਪਾਂ ਆਹ ਲੋਕ ਲੱਗੇ ਹੋਏ ਆ, ਕਿਸਾਨੀ ਸਾਡੀ ਜਿਹੜੀ ਕਿਸਾਨੀ ਅਸੀਂ ਕੰਮ ਕਰਦੇ ਆ, ਵੱਡਾ ਹਿੱਸਾ ਕਰਜ਼ਾਈ ਆ। ਕਿਸਾਨੀ ਦੀ ਜਿਹੜੀ ਮੁਕਤੀ, ਜਿਵੇਂ ਸਾਂਝੇ ਮੋਰਚੇ 'ਚ ਮਜ਼ਦੂਰ ਜਮਾਤ ਦੀ ਮੁਕਤੀ ਆ, ਸਾਰਿਆਂ ਰਲ ਕੇ ਮਜ਼ਦੂਰ ਜਮਾਤ ਦੀ ਅਗਵਾਈ 'ਚ, ਉਹਦੀ ਸੋਚ ਦੀ ਅਗਵਾਈ 'ਚ, ਮਾਰਕਸਵਾਦ, ਲੈਨਿਨਵਾਦ, ਮਾਓਵਾਦ ਦੀ ਸੋਚ ਦੀ ਅਗਵਾਈ 'ਚ ਜਾਂ ਸਾਡੇ 'ਚ ਬੈਠੇ ਹੋਣਗੇ, ਮਾਓ ਵਿਚਾਰਧਾਰਾ ਕਹਿ ਲਓ, ਅੱਜ ਸਾਰਾ ਕੁਝ ਹੀ। ਇਸ ਕਰਕੇ ਉਹਦੇ ਵਿੱਚ ਇਹਦੇ ਨਾਲ ਜਿਹੜਾ ਇਹ ਰਾਹ ਤੇ ਅੱਗੇ ਵਧਿਆ ਜਾਊਗਾ, ਇਹ ਲਾਜ਼ਮੀ ਅਸੀਂ ਜਿੱਤਾਂਗੇ। ਲੁੱਟ ਜਿਹੜੀ ਆ, ਇਹ ਲੋਕਾਂ ਨੂੰ ਬਹੁਤ ਤੰਗ ਕਰ ਰਹੀ ਆ। ਭਾਵੇਂ ਜਿੰਨੀ ਮਰਜ਼ੀ ਤਕਨੀਕ ਆ ਜੇ, ਕੁਛ ਆ ਜੇ, ਲੋਕਾਂ 'ਚ ਬੇਚੈਨੀ ਬੜੀ ਆ, ਨੌਜਵਾਨਾਂ 'ਚ ਨਿਰਾਸ਼ਾ ਬਹੁਤ ਜ਼ਿਆਦੀ ਆ। ਉਹ ਠੀਕ ਆ, ਇਹਦੇ 'ਚ ਜਿਹੜੀਆਂ ਆਪਣੇ ਥਾਂ ਤੇ ਕਈ ਵਾਰੀ ਅਸੀਂ ਅੱਗੇ ਵਧਾਂਗੇ, ਕਈ ਵਾਰੀ ਸੈਟਬੈਕ ਵੱਜੂਗੀ। ਆਉਣ ਵਾਲੀਆਂ ਪੀੜ੍ਹੀਆਂ ਵੀ ਸਾਂਭਣਗੀਆਂ ਆਪਣਾ ਥਾਂ। ਅਸੀਂ ਤੇ ਇੱਕ ਤਰ੍ਹਾਂ ਦਾ ਉਹਨੂੰ ਸਾਹਮਣੇ ਜਿਹੜਾ ਚੰਨ ਬਣਾਉਣਾ ਬਣੇ ਵੀ ਆਹ ਲੜਦੇ ਸੀ ਲੋਕ, ਜਿਵੇਂ ਸਾਡੇ ਸੋਹਲ ਜੀ ਸਾਡੇ ਸਾਹਮਣੇ ਚੰਨ ਬਣਾਉਂਦਾ, ਉਹ ਲੜ ਕੇ ਗਏ ਤਾਂ ਹੀ ਆ ਨਾ ਸਾਡੇ ਸਾਹਮਣੇ ਅੱਜ ਕਹਿ ਰਿਹਾ। ਸੋ ਮੈਂ ਇਹਦੇ ਨਾਲ ਆਪਣੀ ਗੱਲ ਕਰਦਾ, ਇਨਕਲਾਬ ਜਿੰਦਾਬਾਦ।
ਤੁਸੀਂ ਸਾਰੇ ਬਹੁਤ ਹੀ ਟਕਿਆਈ ਦੇ ਨਾਲ, ਮੇਰਾ ਖਿਆਲ ਆ 10 ਬੁਲਾਰੇ ਤੇ ਟਾਈਮ ਵੀ 3 ਘੰਟਿਆਂ ਤੋਂ ਬੈਠੇ ਹੋਗੇ। ਆਪਣਾ ਅੱਜ ਦਾ ਬਰਸੀ ਸੰਬੰਧੀ ਸਮਾਗਮ ਤੁਸੀਂ ਸੁਣਿਆ, ਜਿਹਦੇ ਚ ਮੁੱਖ ਰੂਪ ਦੇ ਵਿੱਚ ਇੱਕ ਗੱਲ ਜਿਹੜੀ ਹੈਗੀ ਆ, ਕਾਮਰੇਡ ਜਗਜੀਤ ਸਿੰਘ ਸੋਹਲ ਇੱਕ ਲਹਿਰ ਦਾ ਸਰਈਆ, ਇੱਕ ਅਨੁਸ਼ਾਸਿਤ ਸਿਪਾਹੀ ਤੇ ਉਹਦੀ ਜਿਹੜੀ ਜ਼ਿੰਦਗੀ ਨਾਲ ਸੰਬੰਧਿਤ ਲੰਮਾ ਸਮਾਂ, ਸਾਰੀ ਜ਼ਿੰਦਗੀ ਤਾਉਮਰ ਇਨਕਲਾਬੀ ਬਣੇ ਰਹਿਣਾ, ਇਹ ਤੁਹਾਨੂੰ ਜਿਹੜੀ ਸਾਰਾ ਬੁਲਾਰੇ ਨੇ ਕਲੀਅਰ ਕੀਤਾ। ਦੂਸਰੀ ਗੱਲ ਜਿਹੜੀ ਇੱਥੇ ਆਈ ਆ, ਉਹ ਇਹ ਆਈ ਆ, ਦੇਖੋ ਅੱਜ ਜਿਹੜਾ ਲਹਿਰ ਦੇ ਉੱਪਰ ਜ਼ਬਰ ਹੋ ਰਿਹਾ, ਇਹ ਸਹੀ ਗੱਲ ਆ, ਪਰ ਦੂਜੇ ਪਾਸੇ ਜਿਹੜੀ ਇੱਕ ਚੀਜ਼ ਸਥਾਪਿਤ ਕਰਨ ਵਾਲੇ ਯੋਧੇ ਜਿਉਂਦੇ ਨੇ, ਜਿਹੜੇ ਦੱਸਦੇ ਨੇ ਕਿ ਲਹਿਰਾਂ ਕਦੇ ਆਤਮ ਸਮਰਪਣ ਨਹੀਂ ਕਰਦੀਆਂ। ਆਤਮ ਸਮਰਪਣ ਕੋਈ ਵਿਅਕਤੀ ਤਾਂ ਕਰ ਸਕਦਾ ਜਾਂ ਕੁਝ ਵਿਅਕਤੀ ਤਾਂ ਕਰ ਸਕਦੇ ਨੇ, ਸਰੈਂਡਰ ਕਦੇ ਲਹਿਰ ਦੀ ਡਿਕਸ਼ਨਰੀ ਦੇ ਵਿੱਚ ਨਹੀਂ ਹੁੰਦਾ। ਲਹਿਰਾਂ ਦੀ ਡਿਕਸ਼ਨਰੀ ਦੇ ਵਿੱਚ ਆਤਮ ਸਮਰਪਣ ਸ਼ਬਦ ਨਹੀਂ ਹੁੰਦਾ। ਹੁਣ ਮੈਂ ਤੁਸੀਂ ਜਿਹੜੀ ਜਿੰਨੇ, ਮੇਰਾ ਖਿਆਲ ਆ ਵੀ ਹਜੇ ਟਾਈਮ ਬਹੁਤ ਹੋ ਗਿਆ, ਹੋਰ ਵੀ ਜਿਹੜੀ ਜੇ ਵਿਚਾਰ ਜਿਹੜੀ ਮਤਲਬ ਸਾਥੀ ਸਾਂਝਾ ਕਰਨਾ ਚਾਹੁੰਦੇ ਹੁੰਦੇ, ਤੁਸੀਂ ਸੁਣਦੇ, ਪਰ ਤੁਸੀਂ ਜਿਹੜੀ ਜਿੰਨਾ ਚਿਰ ਇਹ ਵਿਚਾਰ ਸੁਣੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।